ਉਤਰਿਆ ਉਤਰਿਆ।
ਆ ਗਿਆ ਆ ਗਿਆ ਸ਼ੇਰ ਵਗਿਆ ਆ ਗਿਆ। ਆ ਮੋਢਾ ਜਿਹਾ ਕਰੀ ਉਹਦਾ।
ਟਾਈਮ ਨਾਲ ਆਖਿਆ ਵੀ ਟਾਟੇ ਟਾਈਮ ਨਾਲ ਲਿਆਇਆ ਕਰ।
ਓਏ ਆ ਜਾ ਆ ਜਾ ਸ਼ੇਰ ਬੱਗਾ, ਲੈ ਕੁੱਟ ਕੁੱਟ ਲਾ ਨਾ ਲੱਗੇ।
ਉਹ ਤਾਂ ਲਾ ਲਾਂਗੇ, ਮੈਂ ਤੈਨੂੰ ਇੱਕ ਕੰਮ ਕਹਿੰਦਾ ਸੀ।
ਕੀ?
ਓਏ ਆ ਗੱਠ ਜੀ ਬਣਾ ਕੇ ਇੱਥੇ ਆਹ ਵੱਡੀ ਸਾਰੀ ਜੀ ਆ ਕਿਵੇਂ ਜੇ ਬਣਾ ਕੇ।
ਆਹਾ।
ਹਾਂ, ਉਹ ਮੇਰੇ ਕੋਲ ਮੁੱਕੀ ਪਈ ਆ ਤੂੜੀ।
ਨਾ ਸ਼ੇਰ ਵਗਿਆ, ਮੇਰੀ ਦੁਖਦੀ ਆ ਢੂਹੀ, ਤੂੰ ਇਹੋ ਜਿਹੇ ਪੰਗੇ ਨਾ ਲੈ। ਗੱਠ ਇਹ ਛੋਟੀ ਵੱਡੀ ਨਹੀਂ ਕੋਈ ਹੈਗੀ, ਛੋਟੀ ਕਹਾਣੀ ਨਹੀਂ ਹੈਗੀ।
ਉਹ ਮੇਰੇ ਕੋਲ ਤੂੜੀ ਮੁੱਕੀ ਪਈ ਆ, ਮੈਂ ਘਰੇ ਲੈ ਕੇ ਜਾਣੀ ਆ ਗੱਠ।
ਚੱਕ ਲੇਗਾ ਤੂੰ?
ਤੂੰ ਐ ਕਰ ਮਾੜਾ ਜ਼ੋਰ ਜਿਹਾ ਲਵਾ ਦੀ, ਫੇਰ ਤਾਂ ਮੈਂ ਚੱਕ ਲੂੰਗਾ।
ਮੈਂ ਕਿਹੜਾ ਦਾ ਮਾੜਾ ਜਿਹਾ ਸਹਾਰਾ ਲਵਾ ਦੂੰ, ਆ ਜਾ।
ਆਏ ਨਹੀਂ ਚੱਕੀ ਨੇ, ਫਿਰ ਪੇਗ ਤਾਂ ਲਾਉਣਾ ਪਊ, ਪੇਗ ਲਾ ਕੇ ਨਾ ਫਿਰ ਮਾੜੀ ਜਾਨ ਜੀ ਬਣ ਜਾਂਦੀ ਹੈ ਨਾ ਐ ਜੇ।
ਆ ਭਾਈ ਚੱਕ ਲਿਆ, ਇੱਥੇ ਪਈ ਐ, ਲਿਆ ਸੀ ਮੈਂ, ਹਾਂ ਲਿਆਂਦੀ ਆ, ਆ ਜਾ।
ਲੈ।
ਉੱਥੇ ਹੀ ਲਿਆ ਫਿਰ ਗੱਠ ਕੋਲੇ, ਹੋਰ ਕੀ ਆ ਫਿਰ।
ਚੱਲ ਉੱਥੇ ਹੀ ਰੱਖਾਂਗੇ।
ਆ ਜਾ। ਇਹ ਮਰਵਾਊ ਭੈਣ ਦਾ ਯਾਰ, ਇਹ ਹਟਦਾ ਨਹੀਂ ਪਿਆ। ਇਹ ਮੈਂ ਤਾਂ ਇਹਨੂੰ ਦੋ ਪੰਡਾ ਤੂੜੀ ਦੀ ਦੇ ਦੂੰ।
ਊਂ ਤਾਂ ਇੱਕ ਟਕਾ ਦੇ, ਜੇ ਵੱਧ ਜ਼ੋਰ ਆ ਤਾਂ ਫਿਰ ਦੋਨੀ ਧਰ ਲਾਂਗੇ।
ਓਏ ਸ਼ੇਰ ਬੱਗਿਆ, ਇਹ ਲੋਟ ਨਹੀਂ ਆਉਣੀ ਆਪਣੇ ਹਿਸਾਬ ਚ ਨਹੀਂ ਆਉਣੀ ਇਹ।
ਅਸਲ ਆਪਾਂ ਦੋਨੀ ਲੈ ਚੱਲਾਂਗੇ ਤੇ ਦੋਨੇ ਲੋਟ ਚ ਆ ਗਈਆਂ। ਹੌਲੀ ਨੇ ਹੌਲੀ ਨੇ ਚੱਕ ਲਾਂਗੇ।
ਮੇਰੇ ਸਾਲਿਆ ਪੰਜ ਛੇ ਕੁਆਟਰ ਦੀ ਲੱਗਦੀ ਆ ਮੈਨੂੰ ਤਾਂ ਇਹ।
ਉਹ ਕਾਹਨੂੰ ਲੱਗਦੀ ਐ?
ਲਿਆ ਭਰਾਵਾ। ਦੇਖ ਕੇ ਪੀਣ ਵਾਲਾ ਤੂੰ ਤੇਜ਼ ਆ ਦਾਰੂ।
ਤੂੰ ਲਾ ਪਹਿਲਾਂ।
ਮੈਂ ਤਾਂ ਲਾਊ।
ਪਤਾ ਹੀ ਆ ਹੁਣ।
ਲੈ ਆ ਫੜੀ ਇਹਦੀ ਬੂਥ ਜੀ। ਉਹ ਮੇਰਾ ਸਾਲਿਆ ਇੱਧਰ ਕਿ ਟੇਢਾ ਕਰੀਏ ਨਾ ਲਗਰਾ ਮਿੰਟ ਮਾਰ ਕੇ ਫਿਰ ਹਨੇਰਾ ਹੋਈ ਜਾਂਦਾ।
ਮੈਂ ਸੁੱਕੀ ਚੱਕੂਆਂ।
ਆ ਚੱਕੀ ਖਣਾ ਗੱਠਾਂ ਜਿਹੜੇ ਹਿਸਾਬ ਨਾਲ ਮੇਰਾ ਸਾਲਿਆ ਦਾਰੂ ਪੀ ਨਾ। ਲੈ ਸ਼ੇਰ ਬਣ ਕੇ ਗਿਰਾ ਬਸ।
ਨਹੀਂ ਪੀ ਲਾ, ਤੇਜ਼ ਵਾਲੀ ਲੈ ਆ, ਮੈਨੂੰ ਤਾਂ ਲਾਉਣ ਦੇ ਇੱਕ ਹੋਰ।
ਲਾ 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 ਲਾ।
ਤੂੰ ਐਂ ਕਰ ਲੈ ਹੁਣ ਪਵਾ ਹੱਥ ਤੋਂ।
ਬਾਈ ਖੜਾ ਮੇਰਾ ਸਾਲਾ ਖੜਾ ਤਾਂ ਮੈਥੋਂ ਤਾਂ ਹੋਇਆ ਮਸਾਂ ਹੋਈ ਦਾ। ਐਂ ਕਰ ਇਧਰੋਂ ਮੈਂ ਪਾਉਣਾ, ਤੂੰ ਗਰਦਨ ਜੀ ਦੇ ਰਹੀ ਥੱਲੇ ਮੋਢੇ ਤੋਂ ਲਾ ਲੈ ਇਹਨੂੰ। ਜ਼ੋਰ ਦਾ ਮਾਰੀ। ਚੱਲ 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 ਚੱਲ। ਮੇਰੇ ਸਾਲਾ ਪੱਦ ਦਾ ਨਿਕਲੀ ਜਾਂਦੇ ਨੇ, ਕਿਹੜੀਆਂ ਚੱਕੇਗਾ ਗੱਠਾ?
ਤੂੰ ਐਂ ਕਰ ਫਿਰ, ਹੁਣ ਤਾਂ ਮੈਨੂੰ ਲੱਗਦਾ ਪੈਕ ਵੱਧ ਲੱਗ ਗਿਆ, ਹੁਣ ਤਾਂ ਤੜਕੀ ਦੇਖਾਂਗੇ।
ਤੂੰ ਸ਼ੇਰ ਹੋ ਗਿਆ, ਤੜਕੇ ਨੂੰ ਚੱਲਾਂਗੇ, ਹੁਣ ਤੂੰ ਬਸ ਰਹਿਣ ਦੇ।
ਹੁਣ ਸੌਂ।